ਇਹਦਾ ਸਾਲੇ ਦਾ ਮਾਸਾ ਫਰਕ ਨਹੀਂ ਪਿਆ।
ਇਹ ਮੁੰਡੇ ਦੀ એનર્ਜੀ ਦੇ ਤੇਰੇ ਟਰਾਈ ਇਹਨੂੰ ਲਿਆ
ਓਏ ਇਹਨੂੰ ਕਿੱਥੋਂ ਲਿਆਦੀ ਊ?
ਹਾਂ ਬੋਲਿਆ ਉਦੋਂ ਉਹਨਾਂ ਆਖਿਆ
ਨਹੀਂ, ਇੱਕ ਰਮਾਲੀ ਜੀ ਹੋਰ ਬੱਧੀ ਤਾਂ ਬੋਈ ਜਿਹਾ ਨਹੀਂ ਹੁੰਦਾ ਉਧਰ ਦਾ। ਸੱਚੀ ਏਦਾਂ ਲੱਗਦਾ। ਇੰਜਰੀ ਕਿੱਥੇ ਤੇਰੇ, ਮੈਨੂੰ ਦੱਸ।
ਇਹਦੇ ਪੱਟਾ ਇੱਥੇ ਬੰਨ
ਇਹਦਾ ਦਸ ਹਜ਼ਾਰ ਪੈਸਾ
ਆਹ ਦੇ।
ਉਹ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲਾ, ਇੰਗਲੈਂਡ ਦੇ ਸੀਜ਼ਨ ਵਿੱਚ ਟਾਪ ਦੇ ਜੱਫੇ ਲਾਏ ਆ। ਲਾਡੂ ਵਾਲੇ ਪ੍ਰੀਤ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਏਕਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ। ਆਹ ਦੇਖਾਂਗੇ ਸਾਹਮਣੇ ਉਹ ਲੱਡੂ ਪਿੰਡਾ ਪ੍ਰੀਤ।
ਪੱਟੇ ਵੇਖਦੇ ਆ ਇਧਰ ਸੁਣ ਲੱਗ ਕੇ ਚਿੰਬੜਨਾ ਕੀ ਲੱਤਾਂ ਨੂੰ। ਟੋਨੀ ਪੱਟਾ ਬੰਨਾ ਕਿੱਥੇ ਬੰਨਣਾ? ਇੰਜਰੀ ਕਿੱਥੇ ਭਲਵਾਨ ਦੇ?
ਕੱਪੜੇ ਲਾ ਕੇ ਨੂੰ ਨਾਲ ਲੈ ਜਾ, ਪਤਾ ਹਰਿਆਣੇ ਚੋਂ ਆਇਆ ਖੇਡਣ। ਇਹਦਾ ਕਿਹੜਾ ਪਤਾ ਲੱਗਣਾ।
ਇੰਜਰੀ ਕਿੱਥੇ ਤੇਰੇ, ਮੈਨੂੰ ਦੱਸ।
ਇਹਦੇ ਪੱਟਾ ਇੱਥੇ ਬੰਨ
ਇਹਦਾ ਦਸ ਹਜ਼ਾਰ ਪੈਸਾ ਕੱਟ ਲੈਣਾ।
ਆਹ ਦੇ।
ਕਪਤਾਨ ਨੂੰ ਬਾਜੀ ਕਿਵੇਂ ਨੂੰ ਲਿਆ ਪੱਟਾ ਲਾ ਕੇ ਦਵਾਂ ਇੱਧਰ ਲਿਆ ਪੱਟਾ ਪੱਟਾ ਲਾਵਾਂ।
ਉਹਨੂੰ ਬੰਨ ਉਹਦਾ ਟਿਕਟ ਇੱਥੇ ਇੱਥੇ ਲਾ ਦੇ ਪੱਟਾ। ਲੈ।
ਓਏ ਬੱਕੀ ਦਾ ਆਵਾਜ਼। ਕੋਚ ਕੋਈ ਚਾਹ ਪਾਣੀ ਵੀਰ ਜੀ ਮਾੜਾ ਜਿਹਾ ਕਰ ਲਿਆ ਕਰੋ, ਚਾਹ ਚੁ ਪੀ ਕੇ ਬੰਦਾ ਕਾਇਮ ਹੋ ਜਾਂਦਾ।
ਉਹ ਚਾਹ ਮੰਗਾਉਣ ਲੱਗਾ ਫਿਰ ਮਨਾ ਕਰ।
ਜੱਗੇ ਸਾਹਿਬ ਢਿੱਲ ਲੈਣੀ ਇੱਥੇ ਆ ਵਿੱਚ ਕਰ, ਤੇਰਾ ਵਲੌਗ ਬਣਾਈਏ। ਹੁਣ ਜ਼ਰੂਰਤ ਤੇ ਮੰਗ ਕਰ ਰਿਹਾ ਜੱਗੇ ਨੇ ਕਦੋਂ ਖੇਡਣਾ, ਇੱਧਰ ਆ ਕੇ ਦੱਸਿਆ ਜਾਵੇ।
ਚਾਹ ਦੀ
ਆਵੇਂ ਯਾਰ
ਕੋਕ ਤੋਂ ਗਾ ਕੇ
ਮੈਂ ਅੱਗੇ ਆਪਾਂ ਦੱਸ ਦਿੱਤਾ ਕਿ ਵਲੌਗ ਦੇ ਵਿੱਚ ਵੀ ਆਪਾਂ ਮਹੀਨੇ ਤੱਕ ਵਾਪਸੀ ਕਰ ਦੇਣੀ ਆ,
ਇਧਰ ਜੱਗਾ ਸਾਹਿਬ ਇੱਕ ਸਤੰਬਰ ਨੂੰ ਤੂੰ ਕਿਹਾ ਸੀ ਲਾਸਟ ਤੇ ਅਗਸਤ ਤੇ ਕਰਾਂਗੇ, ਮੈਂ ਨਹੀਂ ਇੱਕ ਸਤੰਬਰ ਨੂੰ ਸ਼ੁਰੂਆਤ।
ਸਤੰਬਰ ਨੂੰ ਕਰ ਦੇਣੀ ਆ।
ਓਕੇ, ਬਾਬਾ ਬੁੱਢਾ ਸਾਹਿਬ ਕਰੇ ਕਿਰਪਾ, ਬਾਬਾ ਦੀਪ ਸਿੰਘ ਸ਼ਹੀਦ।
ਗੈਂਗ ਤੇ ਸਟਾਪ ਧਰ ਗਿਆ ਬੱਚਾ।
ਵਿੱਚੇ ਰੱਖਣਾ ਬੜਾ ਸਮਾਨ ਜਿੰਨਾ ਮੁਲਕ ਆਪਣੇ ਨਾਲ।
ਇਹ ਤੇ ਚਾਹ ਹੀ ਪੂਰੀ ਕਰਿਆ ਕਰਾਂਗੇ ਆਪਾਂ।
ਚਾਹ ਪੱਤੀ, ਖੰਡ ਪੱਤੀ, ਇੱਕ ਟੈਂਪੂ ਲੈ ਕੇ ਦਈਏ ਨਾ, ਮਗਰ ਸਾਰਾ ਸਮਾਨ ਲੱਦਿਆ ਹੋਵੇ।
ਜਦੋਂ ਉਹ ਟੈਂਪੂ ਹੀ ਟੈਂਟ ਨਹੀਂ ਲੈ ਕੇ ਚੋਰੀ ਕਰਕੇ ਖਬਰ ਆਉਣ ਡਈ, ਉਹ ਟੈਂਪੂ ਲੱਦਿਆ ਤੇ ਉਹ ਸੋਸ਼ਲ ਮੀਡੀਆ ਤੇ ਪਾਉਣ ਡਿਆ ਵੀ ਆਹ ਟੈਂਪੂ ਵਾਲੇ ਐਡਰੈਸ ਗਲਤ ਦੇ ਕੇ ਤੇ ਟੈਂਟ ਦਾ ਸਮਾਨ ਲੈ ਗਏ, ਉਹ ਕਿਤੇ
ਓਏ ਉਹ ਟੈਂਪੂ ਮੈਂ ਤੇ ਗਿੰਦਾ ਕਰਾਂ ਬਹਿ ਕੇ ਚਾਹ ਤਰੇ ਕਰਾਂ।
ਨਹੀਂ ਨਹੀਂ,
ਘੇਰੇ ਜਾਣ।
ਮੈਂ ਤੇ ਕਿੰਦਾ ਵਿਆਹ ਕਰਾਂਗੇ ਟੈਂਪੂ 'ਚ।
ਇਹ ਚਾਹ ਚੂ ਤਰੇ ਕਰਾਂ।
ਨਾ ਟੋਨੀ ਰੱਖਿਆ ਕਰੋ ਬਤਾਓ ਲੈ ਕੇ।
ਆਹੋ,
ਯਾਰ ਚਾਚੇ ਨੂੰ ਮਿੱਠਾ ਹੋਰ ਪਾ ਥੋੜਾ ਜਿਹਾ।
ਉਹ ਦੋਵਾਂ ਦਾੜੀ ਨਹੀਂ ਹੁੰਦੀ
ਦੱਸ ਇਹਨੂੰ।
ਹੋਣੀ ਪੁਰਾਣੀ ਫੋਟੋ ਕੋਈ ਨਾ ਕੋਈ।
ਅਸੀਂ ਜਾਂ ਅਸੀਂ ਘਰਿਆਲੇ ਇਕੱਠੀ ਮਿਹਨਤ ਲਾਉਂਦੇ ਰਹੇ ਦਿਨ ਪੁੱਛ ਦਸ
ਫਾਦਰ ਨੇ ਟੋਲਾ ਬੜਾ ਤਗੜਾ ਕੀਤਾ
ਸਤਾਰਾਂ ਅਠਾਰਾਂ ਅਠਾਰਾਂ।
ਅਠਾਰਾਂ ਚ
ਗੁਰੇ ਨੇ ਪਰੇਡ ਕਰਾ ਕੇ ਨਾ। ਤੂੰ ਕਿੰਨੇ ਦਿਨ ਪਿੱਛੇ ਸ਼ਿਕਾਇਤ ਲਾਤੀ ਸੀ?
ਮੈਂ ਗਿਆਰ੍ਹਵੇਂ ਦਿਨ ਮੈਂ ਕਿਹੜਾ ਟਾਂਕੇ ਕਢਾ ਕੇ ਆਇਆ, ਮਾਤਾ ਉਤਰੀ, ਮੈਂ ਗੱਡੀ ਮੋੜ ਕੇ ਜਿਮ ਨੂੰ ਲੈ ਗਿਆ।
ਲੈ ਵੇਖ ਲੈ, ਅਸੀਂ ਕਿਹੜੇ ਮਹੀਨੇ ਪਿੱਛੋਂ ਹਿਸਾਬ ਨਾਲ ਗਏ ਇਦਾਂ ਮਾੜਾ ਮੋੜ ਜਾ ਬਾਹਰ ਨੂੰ।
ਰੱਬ ਦੇ ਰੰਗ ਆ।
ਗਾੜੀ ਮਤਲਬ ਮੁੰਡੇ ਬਾਬਾ ਨਾ ਜਿਹਨੇ ਸਪੋਰਟ ਕਰਦੇ ਲਾਈਨ ਹੁੰਦੇ ਲੰਮੇ ਪੈ ਕੇ ਬਹਿ ਕੇ ਲਾਉਣ ਵਾਲੀ।
ਉਹ ਬੱਲੇ ਕੋਈ ਸਾਹਿਬ ਕੀ ਹਾਲ ਆ?
ਉਤਲੇ ਦਾ ਉਤਲੇ ਧੜ ਦਾ ਮੈਨੂੰ ਪਤਾ ਨਹੀਂ ਲੱਗਾ ਵੀ ਆਪਰੇਟ ਕਰਾਇਆ ਵੀ ਇਹ ਉਤਲੇ ਧੜ ਦਾ ਨਹੀਂ ਲਾਉਣਾ ਦਿੱਤਾ।
ਚੜ੍ਹਦੀ ਕਲਾ।
ਆਹ ਮਸਲਾ ਹੋ ਗਿਆ ਸਰ, ਮਸਲਾ ਇੱਧਰਲਾ ਤਗੜਾ ਹੋ ਗਿਆ, ਇੱਧਰਲਾ ਮਾੜਾ ਹੋ ਗਿਆ।
ਭਲਵਾਨ ਨੂੰ ਪੁੱਛਣੀ ਟਾਈਮ ਕਿੰਨਾ ਕੁ ਮੈਚ ਕਿੰਨੇ ਵਜੇ ਮੈਚ ਹੋਣਾ ਉਸ ਨਾਲ ਰੈਡੀ
ਹੈਂ, ਮੇਰੇ ਇੱਧਰਲੇ ਦੋ ਲੈਗਮੈਂਟ ਟੁੱਟੇ, ਇੱਧਰਲੇ ਢਾਈ ਟੁੱਟ ਗਏ।
ਮੈਂ ਛੋਟਾ ਮੈਂ
ਹਾਂ,
ਆਹ ਇੱਕ ਨਾ ਮੇਰੇ ਤੋਂ ਲੱਗੀ ਤੇਰੇ ਗੋਡੇ ਤੇ ਸਾਡਾ ਅਕੈਡਮੀ। ਨਾਰਮਲੀ ਕੈਂਚੀ ਪਾਈ, ਪੰਪ ਹੀ ਮਾਰਿਆ ਇਹਨੇ।
ਆਹ ਘਰੇ ਵਾਲੇ ਆ।
ਨਹੀਂ, ਗਿੱਟਾ ਗਿੱਟਾ ਨਿਕਲਿਆ
ਆ ਗਿੱਟਾ ਫੜਿਆ ਤੇ ਗਿੱਟੇ ਤੋਂ ਹੀ।
ਉਹ ਸਾਲਾ ਬਾਅਦ ਤਿੰਨ ਵਾਰੀ ਨਿਕਲਿਆ ਲਗਾਤਾਰ, ਇੱਕ ਰੀ ਉਹਨੂੰ, ਇੱਕ ਦੋ ਵਾਰੀ ਬਾਅਦ।
ਅੱਜ ਬਾਬਿਆਂ ਕਹਣਾ ਇੱਕ ਪਾਸੇ ਅੱਸੀ ਨੰਬਰ ਆ, ਅੱਧੇ ਅੱਧੇ ਬਹਿ ਜਾਂਦੇ ਹੁੰਦੇ ਸੀ।
ਤੇ ਬੰਦੇ ਵੀ ਬੰਦੇ ਵੀ ਇੱਕ ਗੱਗੂ ਡਾਲੇ ਵਾਲਾ ਤੇ ਜੋਧਾ ਸਹਿਣੇ ਵਾਲਾ
ਪੂਰੇ ਵਧੀਆ ਬੰਦੇ ਹੋਣੇ, ਅਸੀਂ ਤਾਂ ਹੌਲੇ ਹੁੰਦੇ ਸੀ।
ਹੂੰ
ਜਿਹੜਾ ਆਸਟ੍ਰੇਲੀਆ ਹੁਣ, ਬੰਦੇ ਬਾਬਾ ਚੰਗੇ ਸੀ ਉਦੋਂ ਸਾਰੇ ਉਹ।
ਆਹੋ, ਅਸੀਂ ਤੇ ਹੌਲੇ, ਇਹ ਤਗੜਾ ਹੀ ਜਾਨੀ ਥੋੜਾ ਜਿਹਾ।
ਇਹਨੂੰ ਵੀਰ ਨੂੰ ਤਾਂ ਮੈਂ ਉਹ ਪਹਿਲਾਂ ਨਹੀਂ ਜਾਂਦਾ, ਇਹਨੂੰ ਇਹਨੂੰ ਕਬੱਡੀ 'ਚ ਨਹੀਂ ਜਾਂਦਾ,
ਇਹਦਾ ਮੈਂ ਫੜ, ਇਹ ਗਿੱਟਾ ਬੜਾ ਦਿੰਦਾ ਹੁੰਦਾ ਸੀ, ਮੈਂ ਮਿੰਟੇ ਫੜ।
ਭਲਵਾਨ ਜੀ, ਭਲਵਾਨ ਜੀ, ਤੁਹਾਡੀ ਨਾ ਉਹ ਜਿਹੜੀ ਉਹਦੀ ਰੇਡ ਸੀ ਕਿਹੜੀ, ਕਿਹੜੇ ਨੂੰ ਤੁਸੀਂ ਚੁੱਕਿਆ ਚੁੱਕ ਕੇ ਆਏ, ਰਵੀ
ਭਸਮਾਂ ਚੱਲਣ ਲੱਗ ਪਿਆ ਇਹਨੂੰ ਵੀਰ ਨੂੰ। ਅਹ ਰਵੀ ਸਾਹਿਬ ਗਿਆ ਨੂੰ।
ਰਵੀ ਸਾਹਿਬ ਹੁਣ
ਸਾਹਿਬ ਕੇ ਆਉਣਾ, ਉਹ
ਹਾਂ,
ਚੁੱਕੇ ਦੇ ਨੇ ਸਾਰੇ ਹੀ ਆ।
ਤਿੰਨ ਵਾਰੀ ਸਟੋਰੀ ਪਾਈ ਸੀ ਉਹ ਉਹ ਸਾਲ।
ਦਾਦਾ ਵੀਰ ਕਹਿੰਦਾ ਮੈਂ ਸਟੋਰੀ ਪਾਈ ਵੇਲਾ ਤੇਰੀ,
ਸੱਚੀ ਮਜ਼ਾਕ ਨਹੀਂ, ਮੈਂ ਤਿੰਨ ਵਾਰੀ ਪਾਈ ਸੀ ਭਲਵਾਨ।
ਓ
ਵੇਲਾ ਪ੍ਰੀਤ ਆਪਣਾ ਭਰਾ ਫੈਨ ਹੀ ਆਪਣਾ।
ਚਰਚੇ ਪਵਾ ਛੱਡਦੇ।
ਨਹੀਂ, ਭਲਵਾਨ ਉਹਨਾਂ ਨੂੰ ਬੜਾ ਮਗਰ ਵੇਖਿਆ ਸੀ ਤੇ ਭਲਵਾਨ ਨੂੰ ਬੜੇ ਟਾਈਮ ਦੇ ਵੇਂਦੇ ਆ।
ਉਹੀ ਨਾ ਤੇਰੇ ਸੱਟਾਂ ਲੱਗੀਆਂ ਟਾਈਮ ਨਾਲ ਹੀ ਹਨਾ।
ਹਾਂ, ਸਹੀ ਗੱਲ ਭਲਵਾਨ ਜੀ।
ਹੋਰ ਪ੍ਰੀਤ ਕਿਦਾਂ ਬਾਹਰ ਦਾ ਬੂਟ ਬੂਟ ਰਿਹਾ?
ਚੜ੍ਹਦੀ ਕਲਾ, ਕਿਰਪਾ,
ਹੋਰ ਭਲਵਾਨ ਜੀ, ਤੁਸੀਂ ਸੁਣਾਓ ਕਿੱਦਾਂ ਰਿਹਾ ਬਾਹਰ?
ਅੱਜ ਪਹਿਲੇ ਦਿਨ ਮੈਚ ਅੱਜ ਬਾਹਰੋਂ ਆ।
ਵਧੀਆ ਵਧੀਆ। ਖੇਡਣਾ ਹੀ ਪੈਣਾ ਭਰਾਵਾ, ਤੁਸੀਂ ਰੈਸਟ ਨਹੀਂ ਕਰਨ ਦਿੰਦੇ।
ਹੋਊਗਾ ਪ੍ਰਦਰਸ਼ਨ ਤਗੜਾ।
ਜੱਗਾ ਕਹਿੰਦਾ ਖੇਡਣਾ ਹੀ ਖੇਡਣਾ।
ਰੈਸਟ ਕਰਨੀ ਹੋਣੀ ਚਾਹੀਦੀ, ਠੀਕ ਹੋ ਜਾਂਦੀ।
ਹੂੰ, ਮੈਂ ਚਲੋ ਚੱਕਰ ਨਹੀਂ ਕੋਈ, ਖੇਡਦੇ ਆ, ਅੱਜ ਵੀ ਖੇਡਣਾ, ਕੱਲ ਵੀ ਖੇਡਣਾ।
ਅੱਜ ਗਿੰਦਰ ਭਲਵਾਨ ਨੇ ਆਪਣਾ ਥਾਂ ਵਾਲਾ ਉਹਦੇ ਪਿੰਡ ਮੈਚ ਆ ਨਾ, ਫਿਰ ਬਣਦਾ ਵੀ ਆ।
ਹਾਂ, ਕਿਹੜੀਆਂ ਸੋਚਾਂ 'ਚ ਆ?
ਕੌਣ?
ਹਾਂ,
ਮੈਂ ਤਾਂ ਕੋਈ ਸੋਚਿਆ ਨਹੀਂ, ਮੈਂ ਤੁਹਾਡੇ ਲਈ ਵੇਖਣ ਦਿਆਂ। ਮੈਂ ਤਾਂ ਮੈਂ ਤਾਂ ਜੱਗੇ ਭਾਣ ਵੇਖ ਕੇ ਆਪਦੇ ਲਈ ਵੇਖ ਕੇ ਤੇ ਐਂ ਕਰ ਲੈਂਦਾ ਬਸ।
ਸਾਡੇ ਵੱਲ ਨਾ ਵੇ, ਤੁਸੀਂ ਦੋਵੇਂ ਇੱਕੋ ਰਾਇ 'ਚ ਰਿਹਾ ਕਰੋ, ਤੁਸੀਂ ਸਪੇਅਰ ਜੀ ਅਜੇ, ਇਹ ਸਾਡੇ
ਮੈਂ ਠੀਕ ਹੈ, ਡਨ।
ਸੋਚਣ ਮੈਂ ਵੀ ਡਿਆ, ਉਹ ਬਬਲੂ
ਹਾਂ
ਸਪੇਅਰ ਪਲੇਅਰ ਆ।
ਗਵਾਹ ਵਾ, ਮੈਂ ਸੱਚੀ ਕੱਪੜੇ ਲਾ ਕੇ ਆਇਆ, ਮੈਂ ਲੋਅਰ ਲਾਰ ਪਾਇਆ ਸੀ,
ਨਹੀਂ ਭਰਾਵਾ, ਅਸੀਂ ਜਿੰਨੇ ਦਿਨ ਨਹੀਂ ਨਾ ਓਏ, ਜੇ ਤੁਸੀਂ ਸੈੱਟ ਨਹੀਂ ਹੁੰਦੇ ਤੁਸੀਂ ਸਾਡੇ ਅਕਾਊਂਟ 'ਚ
ਹਾਂ
ਮੈਂ ਕਿਹਾ ਮੈਚ ਤੇ ਜਾਣਾ, ਨਿੱਕਰ ਪਾ ਕੇ ਚੱਲਦੇ ਆ।
ਦੋ ਦੋ ਹਜ਼ਾਰ ਰੁਪਏ ਪੈਸੇ ਦਾ ਪਾ ਦੇ ਕਰੋ
ਨਹੀਂ, ਅਸੀਂ ਪਾਇਆ
ਮੈਂ ਤਾਂ
ਕਿਹੜੇ ਵੀਰ,
ਕਰਾਂਗੇ ਪੱਕਾ ਡਨ।
ਭਲਵਾਨ ਵੇਖਣ ਡਿਆ,
ਅਸੀਂ ਤੇ
ਹਨਾ ਓਏ?
ਮੈਂ ਕਿਹੜੇ ਚੱਕਰ 'ਚ ਲਾ
ਭਰਾਵਾ ਭੱਜਦੇ ਤੁਹਾਡੇ ਤੋਂ,
ਅਸੀਂ ਐ ਨਹੀਂ ਕਰਨਾ, ਮਿਹਨਤ ਲਾਇਆ ਕਰਨੀ ਅਸੀਂ।
ਆਇਆ।
ਤੇ ਭੱਜੇ ਕਿੱਦਣ ਅਸੀਂ ਤੁਹਾਡੇ ਤੋਂ?
ਕਿਹੜੇ ਸਾਗਰ ਨੇ ਭਾਈ ਦੇ ਨਹੀਂ
ਮੈਂ ਭਲਵਾਨ ਜੀ ਸੱਚ ਤੁਹਾਡੇ ਵੱਲ
ਨਹੀਂ,
ਕਦੇ ਯਾਰ।
ਵੇਖ ਕੇ ਸੋਚਣ ਡਿਆ ਮੈਂ ਕਿਹੜੇ ਚੱਕਰ 'ਚ ਲਾ ਆਇਆ।
ਆਪਾਂ ਸਿਸਟਮ ਬਣਾਤਾ ਪੱਕਾ ਹੀ,
ਮੈਂ ਸੱਚੀ ਲੋਅਰ ਲਾਰ ਚੰਗਾ ਪਾਇਆ ਸੀ,
ਹਾਂ
ਆਹੋ
ਪੱਕਾ ਸਿਸਟਮ ਬਣਾਤਾ ਟੀਮ ਦਾ
ਮੈਂ ਨਿੱਕਰ ਪਾ ਕੇ ਆ ਗਿਆ, ਲੋਅਰ ਲਾ ਕੇ ਵੀ ਮੈਚ ਤੇ ਜਾਣਾ।
ਯਾਰ।
ਹਨਾ
ਸ਼ਡਿਊਲ ਵੀ ਮਹੀਨੇ ਦੇ ਦੋ ਸ਼ੋਅ ਮੈਚ ਕੱਢ ਦਿਆ ਕਰਨੇ, ਲੱਖ ਰੁਪਈਆ ਟੀਮ ਦਾ ਮੈਚ, ਸ਼ੋਅ ਮੈਚ ਵਾਧੂ ਹੋਣਾ ਤੇ ਬਾਰਾਂ ਲੱਖ ਰੁਪਈਆ ਸਾਲ ਦਾ ਬਣਦਾ।
ਹਾਂ, ਹੂੰ
ਇੱਕ ਪਲੇਅਰ ਦੋ ਲੱਖ ਰੁਪਈਆ ਜਦੋਂ ਮਰਜ਼ੀ ਲੈ ਲੇ। ਬਾਕੀ ਆਪਣੇ ਜਿਹੜੇ ਐਨ ਆਰ ਆਈ ਭਰਾ ਨਾਲ ਜੁੜੇ ਆ, ਉਹਨਾਂ ਦੇ ਪੈਸੇ ਪਾ ਕੇ ਹਰ ਪਲੇਅਰ ਨੂੰ ਦੋ ਲੱਖ ਰੁਪਈਆ ਸਾਲ ਦੇ ਵਿੱਚ, ਭਾਵੇਂ ਉਹ ਸਨਮਾਨਤ ਦੇ ਵਿੱਚ ਪਵਾ ਲੇ ਤੇ ਭਾਵੇਂ ਉਦਾਂ ਲੈ ਲੇ।
ਹੂੰ ਸਾਲੇ ਇੱਕ ਗੱਲ ਕਿ ਦੂਜੇ ਦੂਜੀਆਂ ਟੀਮਾਂ ਦੇ ਪਲੇਅਰ ਟੁੱਟ ਟੁੱਟ ਕੇ ਆਪਣੇ ਲਈ ਆਏ ਨੇ ਹਨਾ।
ਇਹ ਲੈ ਤੁਹਾਡੇ ਨਾਲ ਲਿਖਤੀ ਆ। ਨਹੀਂ, ਆਪਾਂ ਕਿਹਦਾ ਤੋੜਨਾ ਨਹੀਂ, ਨਾ ਆਪਾਂ ਕਿਹਦਾ ਹਨਾ।
ਨਹੀਂ ਚਾਹੀਦਾ।
ਰੱਬ ਦੇ ਰੰਗ, ਜਿੰਨੇ ਖੇਡਣਾ welcome ਆ, ਸਾਡੇ ਵੱਲੋਂ ਕੋਈ ਨਾ ਨਹੀਂ।
ਸਹੀ ਗੱਲ ਹੈ,
ਹੁਣ ਅੱਜ ਆਪਣੀ ਟੀਮ 'ਚ ਸੋਲਾਂ ਸਤਾਰਾਂ ਬੰਦੇ ਖੇਡਣੇ ਆ, ਆਪਾਂ ਕਿਸੇ ਨੂੰ ਨਾ ਨਹੀਂ ਕਰਦੇ। ਬੰਦੇ ਖੇਡਣ ਨਵੇਂ ਵੀ ਪੁਰਾਣੇ ਖੇਡਣੇ ਚਾਹੀਦੇ।
ਬਿਲਕੁਲ ਬਿਲਕੁਲ।
ਚਲੋ ਕਿਸੇ ਦਾ ਕੋਈ ਬਣ ਜੂ, ਦਿਲ ਵੱਧ ਜੂ ਕਿਸੇ ਦਾ, ਆਪਣਾ ਕੀ ਜਾਂਦਾ। ਆਪਾਂ ਤਾਂ ਸ਼ੁਰੂ ਤੋਂ ਹੀ ਏਦਾਂ ਦੇ ਆ, ਜਿਹੜਾ ਆ ਗਿਆ ਬਸ ਜੋ ਜੀ ਆਵੇ ਰਾਜੀ ਜਾਵੇ, ਤੰਦਰੁਸਤੀ ਨਾਲ ਘਰ ਨੂੰ ਜਾਣ।
ਤਾਂ ਮੈਨੂੰ ਆਂਦਾ ਤੇਰੀਆਂ ਲੱਤਾਂ ਦਾ ਸਟਰਕਚਰ ਮੈਨੂੰ ਬੜਾ ਸੋਹਣਾ ਲੱਗਦਾ।
ਹੂੰ
ਅੱਛਾ,
ਮੈਂ ਕਿਹਾ ਭਲਵਾਨ ਜੀ, ਇਹ ਤੁਹਾਡਾ ਸਰੀਰ ਨਾ ਬਣਿਆ ਹੁੰਦਾ, ਮੈਂ ਇਸ ਲਾਈਨ 'ਚ ਹੀ ਨਹੀਂ ਆਉਣਾ।
ਹਾਂ,
ਮੈਂ ਕਿਹਾ ਭਲਵਾਨ ਜੀ, ਤੁਹਾਡੀ ਤਾਂ ਮੈਂ ਚਾਰ ਸਾਲ ਫੋਟੋ ਕਮਰੇ ਹੀ ਲਾ ਛੱਡੀ ਆ। ਮੈਂ ਕਿਹਾ ਜੇ ਤੁਸੀਂ ਨਾ ਇਹ ਲਾਈਨ 'ਚ ਹੁੰਦੇ, ਮੈਂ ਮੈਂ ਇਹ ਲਾਈਨ 'ਚ ਹੀ ਨਹੀਂ ਆਉਣਾ, ਮੇਰੀਆਂ ਲੱਤਾਂ ਕਿੱਥੋਂ ਬਣ ਜਾਣੀਆਂ ਇਹ।
ਮੈਂ ਨਾ ਨਹੀਂ ਇਹਨਾਂ ਨੂੰ ਨਾ ਮਿਸਾਲ ਪਹਿਲਾਂ ਵੀ ਕਿਹਾ ਸੀ, ਪਰ ਨਾ ਇਹਨਾਂ ਦਿਨਾਂ 'ਚ ਹੀ ਸਾਡਾ ਮੈਚ ਆਈ ਕੋਟ ਧਰਮ ਚੰਦ, ਮੈਂ ਇਹਨਾਂ ਨੂੰ ਉਦੋਂ ਵੀ ਕਿਹਾ ਸੀ, ਇਹ ਉਦੋਂ ਲੱਤ ਲੁੱਤ ਜੀ ਨਹੀਂ ਲਾਉਂਦੇ ਪੂਰੀ।
ਹੂੰ, ਨਹੀਂ ਚਾਹੀਦੀ ਭਲਵਾਨ ਜੀ, ਸਪੋਰਟ ਕਰਨੀ ਚਾਹੀਦੀ।
ਤੇ ਮੈਂ ਹੁਣ ਨਹੀਂ, ਪਰ ਮੈਂ ਕਿਹਾ ਕਰੀਏ ਕੁਛ ਯਾਰ, ਮੰਨ ਲਾ ਘਰੇ ਬੈਠਾ ਬੰਦਾ ਉੱਨੀ ਇੱਕੀ ਹੁੰਦੀ ਬਾਪੇ।
ਸਹੀ ਗੱਲ ਭਲਵਾਨ ਜੀ, ਦਿਲ
ਚਲੋ ਹੁਣ
ਨਹੀਂ ਨਹੀਂ ਵਧੀਆ।
ਘੱਟ ਘੱਟ ਹੀ ਡੱਡ ਹੋ ਜਾਂਦਾ ਬੰਦਾ।
ਸਾਰੇ ਤੇ ਭਰਾ ਟੀਮ 'ਚ ਪੱਕੇ ਆ, ਬਾਕੀ ਕੋਈ ਚੱਕਰ ਨਹੀਂ, ਇਹਨਾਂ ਦੇ ਨਾਲ ਆ ਜਿੱਥੇ ਕਹਿਣਗੇ।
ਹੂੰ,
ਹੁਣ ਹੈਪੀ ਦਾ ਸਨਮਾਨ ਤੇ ਦੋ ਲੱਖ ਆਪਾਂ ਨੂੰ ਪਾ ਦੇਣਾ ਟੀਮ ਵੱਲੋਂ ਖਾਤੇ 'ਚ। ਉਹ ਵੀ ਬਾਹਰ ਨਿਕਲ ਗਿਆ ਐ ਸਾਲ 'ਚ। ਇੱਕ ਐ ਸਾਲ 'ਚ ਇੱਕ ਜੱਗਾ ਨਿਕਲ ਗਿਆ ਬਾਹਰ, ਇੱਕ ਹੈਪੀ ਨਿਕਲ ਗਿਆ ਵਾ। ਇਹਦਾ ਵੀ ਸਨਮਾਨ ਤੇ ਹਿੱਸਾ ਪਾਤਾ ਸੀ ਪੂਰਾ, ਹੈਪੀ ਦਾ ਵੀ ਪੈ ਜਾਣਾ।
ਹੈਪੀ ਹੈਪੀ ਦਾ ਕਾਹਦਾ ਕਰਨਾ?
ਤੇ ਰਹਿ ਗਏ ਬਗਰ ਤੁਸੀਂ, ਤੂੰ ਤੇ ਮਨਜੀਤ।
ਹੈਪੀ ਦਾ
ਹੈਪੀ ਦਾ ਦੱਸਾਂਗੇ, ਸਰਪ੍ਰਾਈਜ਼ ਦਵਾਂਗੇ ਦਵਾਂਗੇ।
ਪ੍ਰਾਈਜ਼ ਦੇ ਸਰਪ੍ਰਾਈਜ਼।
ਸਗੋਂ
ਆ ਹੌਲਾ ਹੀ
ਆ
ਭਾਰਾ ਵਾ, ਉਹ
ਆ।
ਖਾਲੀ ਥੋੜਾ ਜਿਹਾ ਓਏ ਨਿਕਲਿਆ ਬੜੀ ਯਾਰਾਂ ਨਾ ਉਹ
ਭਾਰਾ ਸੀਗਾ।
ਆਏ ਆਹੋ,
ਆ ਆ ਮੈਂ ਤਾਂ ਆ ਭਾਰਾ ਵਾ, ਇਹਦੀ ਐਕਸਰਸਾਈਜ਼ ਕਰਦਾ ਨੇ।
ਮੈਂ ਤੈਨੂੰ ਆਹ ਸਾਲਾ ਭਾਰਾ ਲੱਗਣ ਦਿਆ।
ਮੈਂ ਕਿੰਨੇ ਦਿਨਾਂ ਬਾਅਦ ਕਿੰਨਾ ਹੀ ਰੈਸਟ ਆਂਦਾ, ਢਾਈ ਹੋ ਗਈ ਆ ਤੇ ਕਿੰਨਾ ਹੋਰ ਕਰਨੀ ਮਹੀਨਾ ਤੇ ਉਦੋਂ ਤੇ ਵੀਹਾਂ ਦਿਨਾਂ ਬਾਅਦ ਖੇਡਣ ਲੱਗ ਪਿਆ
ਉਹ ਕਰ ਰਹੀ ਹੈ ਮਹੀਨਾ
ਆ ਮਲੇਸ਼ੀਆ
ਮਲੇਸ਼ੀਆ ਜਾ ਕੇ।
ਮਲੇਸ਼ੀਆ ਭਾਈ ਰੇਡਾ ਨਾ
ਗਿੰਦਰ ਦੱਸਣ ਦਿਆ ਮੈਂ ਕਹਿੰਦਾ ਪਾਈਆਂ
ਧਿਆਨ ਨਹੀਂ ਜਾਂਦਾ ਜੋ ਨਾ ਬੋਲਿਆ ਤਾਂ ਉਹਨਾਂ ਆਖਿਆ
ਧਿਆਨ ਨਾਲ ਕਿਤੇ
ਨਹੀਂ, ਇੱਕ ਰਮਾਲੀ ਜੀ ਹੋਰ ਪਤੀ ਤਾਂ ਬੋਈ ਜਿਹਾ ਨਹੀਂ ਹੁੰਦਾ ਉਧਰ ਦਾ, ਸੱਚੀ ਏਦਾਂ ਲੱਗਦਾ ਏ। ਉਹ ਤੇ ਫੋਰਨ ਜਿਹੜੇ ਮੁੰਡੇ ਹੁੰਦੇ ਉਹ ਇਦਾਂ ਪਟਕੀ ਬੰਨ ਲੈਂਦੇ ਆ।
ਲਿਖਿਆ ਦਿਖਾ ਕਿੱਥੇ ਆ?
ਚੱਲ ਚਲੀਏ ਗੱਡੀ ਗੱਡੀ ਕੇ ਚਲੀਏ, ਗੱਡੀ ਕੋ ਕਾਰ
ਅੱਛਾ, ਗੱਡੀ 'ਚ ਆ।
ਗਿਫਟ ਤਾਂ ਸਾਰਿਆਂ ਦੇ ਲਿਆਂਦੇ,
ਦੇ ਲਾਗੇ ਹੋ ਨਾ।
ਸਾਰਿਆਂ ਦੇ ਆ? ਫਿਰ ਦਿਖਾ ਨਾ ਸਾਰੇ ਲਿਆ ਕੇ ਇੱਥੇ ਚੱਲੀਏ ਇੱਥੇ ਲਿਆ।
ਸਾਰਿਆਂ ਦੇ ਉਹ ਗੱਡੀ 'ਚ ਆ, ਉਦਾਂ ਲੈ ਆਉਣਾ ਮੈਂ ਇੱਥੇ ਤੁਹਾਨੂੰ ਦੇ ਦੇਣਾ ਲਿਆ ਕੇ।
ਨਹੀਂ, ਕਿੱਟ ਫੜ ਲੈਣਾ ਪਹਿਲਾਂ, ਸਾਨੂੰ ਦਿਖਾ ਦੇ ਗਿਫਟ ਕਿਹੜੇ ਕਿਹੜੇ ਆਏ ਆ।
ਪਾਣੀ ਹੈ ਕਿਹੜੀ
ਨਹੀਂ ਨਹੀਂ ਯਾਰ, ਕਿੱਦਾਂ ਡਰਨੀ
ਇਹਦਾ ਤਾਂ ਇਹਦਾ ਮਾਸਾ ਫਰਕ ਨਹੀਂ ਪਿਆ।
ਇਹ ਮੁੰਡੇ ਦੀ એનર્ਜੀ ਦੇ ਤੇਰੇ ਪ੍ਰਾਈਜ਼
ਓਏ, ਇਹਨੂੰ ਕਿੱਥੋਂ ਲਿਆਦੀ ਊ?
ਓਏ ਗਿਫਟ ਵੀਰ ਮੇਰੇ।
ਇਹਨੂੰ ਲਿਆ ਆ ਤੇਰੀ ਨਿੱਕਰ।
ਇਹ ਆਪਣੀ ਟੀਮ ਹੀ ਖੇਡਣ ਵਾਲੇ
ਵੀਰ ਮੈਂ ਮੇਨ ਬੰਦਾ ਤੁਹਾਡੀ ਤੁਹਾਡੀ ਟੀਮ ਦਾ ਮੇਨ ਬੰਦਾ ਮੈਂ।
ਡੱਬਾ ਫੜ ਯਾਰ ਤੂੰ।
ਨਿੱਕਰਾਂ ਤਾਂ ਸਾਰਿਆਂ ਦੀਆਂ ਲਿਆਂਦੀਆਂ, ਸਮਾਨ ਕੱਢਣ ਵਾਲਾ ਬੈਗ ਚੋਂ
ਨਿਕਲ ਲਿਆ ਨਿਕਲ ਲਿਆ।
ਆਹ ਭਰਾ ਨੇ ਨਿੱਕਰ ਲਿਆਂਦੀ ਆਪਣੇ ਵਾਸਤੇ।
ਸਾਰਿਆਂ ਦੀਆਂ ਲਿਆਂਦੀਆਂ, ਇੱਕ ਆਹ ਪਾਸੇ ਤੇ ਹੀ ਦੂਜੇ ਬੈਗ 'ਚ ਹੀ ਕੱਢ ਲਿਆ ਇੱਕ ਮੈਂ।
ਇਹ ਸਪੈਸ਼ਲ ਹੈ ਨਾ।
Thank you
Welcome
ਇੱਧਰ ਇਹਦੇ ਬੰਦਾ ਨਹੀਂ ਡੱਬਾ, ਸਾਡੀ ਟੀਮ ਦਾ ਨਹੀਂ ਬੰਦਾ ਹੈਗਾ ਇਹ, ਜਾਂ ਟੀਮ ਛੱਡ ਕੇ
ਯਾਰ।
ਯਾਰ, ਵੰਗਾਰ ਪੈ ਗਈ ਸੀ।
ਇੱਧਰ ਆਇਆ, ਬੰਗਾਰ ਪੈ ਗਈ ਹੈ।
ਇਹ ਪ੍ਰੇਮ ਪਿਆਰ ਹੁੰਦਾ ਭਾਜੀ, ਪਿਆਰ ਹੁੰਦਾ।
ਪਿਆਰ ਆ ਮੇਰਾ ਨਾਲ ਸ਼ੁਰੂ ਤੋਂ ਤੇ।
ਨਹੀਂ ਆ ਬੜੀ ਤਗੜੀ ਚੀਜ਼ ਬਣੀ
ਇਹ ਜਿਹੜਾ ਤੁਹਾਡੇ ਦੋਵਾਂ ਦਾ ਨਿੱਕੇ ਹੁੰਦੇ ਵਾਲਾ ਪਿਆਰ ਆ ਨਾ, ਮੈਨੂੰ ਇਹ ਨਹੀਂ ਚੰਗਾ ਲੱਗਦਾ।
ਆ ਇੱਧਰ ਮਾੜਾ ਜਿਹਾ ਯਾਰ ਗਿੰਦਰ ਭਲਵਾਨ, ਇਹਦੇ ਮਾੜੇ ਮਾੜਾ ਪਰਚਾ ਕਰ।
ਇਹ ਸਾਡਾ ਭਲਵਾਨ ਗਿੰਦਰ ਭਲਵਾਨ ਥਾਂ ਵਾਲਾ, ਨਿੱਕਾ ਗਿੰਦਰ
ਗਿੰਦਰ ਭਲਵਾਨ ਥਾਂਦੇ ਵਾਲਾ ਛੋਟਾ ਭਲਵਾਨ ਆਪਣਾ
ਕਿੱਦਾਂ ਸਿਹਤਾਂ ਕਹਿਣ
ਆ, ਬਹੁਤ ਵਧੀਆ, ਚੜ੍ਹਦੀ ਕਲਾ।
ਅੱਜ ਵੀ ਖੇਡੂ ਖਾਣ ਅੱਜ ਤਿੰਨ ਜਫੇ ਪਾ ਦੇ ਅੱਜ। ਚੱਲ ਠੀਕ ਆ।
ਭਲਵਾਨ ਦੀ ਲਾ ਦੇ ਭਲਵਾਨ ਵਾਲੇ ਵਾੜ ਲਾ ਦੇ,
ਲਾ ਦਈਏ ਪਾਣੀ।
ਉਹ ਉਹ ਢੋਡੇ ਜੀ ਮਾਰ ਜਿਹੜੀ ਮਾਰਦਾ ਨਾ
ਹੋਈਏ ਫਿਰ ਤਿਆਰ। ਢੋਡਾਂ ਤੇ ਉਦਾਂ ਹੀ ਵੱਜਣਗੀਆਂ। ਭਲਵਾਨ ਨੂੰ ਲਾ ਦਈਏ, ਕੁਛ ਨਹੀਂ ਹੁੰਦਾ। ਭਲਵਾਨ ਜੱਗੇ ਭਲਵਾਨ ਦੇ ਲਾ ਸ਼ੇਰੀ।
ਸਾਨੂੰ ਖੇਡਦਾ ਮੈਂ ਹੱਲਾ ਸ਼ੇਰੀ ਦੋ ਤੁਸੀਂ ਮੈਂ
ਬਸ ਸਹੀ ਆ।
ਦੇ ਦੇਣਾ ਅਸੀਂ।
ਮੈਂ ਤਾਂ ਭਲਵਾਨ ਬਾਹਰ ਚਲ ਗਿਆ ਸੀ।
ਉਹ ਵੈਸੇ ਘੁੰਮਣ ਫਿਰਨ ਗਿਆ ਸੀ।
ਬਾਈ ਇੱਥੇ ਸਹੀ ਕੁਛ ਨਹੀਂ, ਬਾਹਰ ਬਾਹਰ ਖੇਡਣ ਮੱਲਣ ਹੀ ਜਾਈਦਾ ਹੀ ਭਰਾਵਾ, ਜੀ ਨਹੀਂ ਲੱਗਦਾ।
ਉਹਨੇ ਲਾਇਆ ਦੋ ਤਿੰਨ ਸਾਰੇ।
ਪੰਜਾਬ ਪੰਜਾਬ ਹੀ ਆ ਮਾਤਾ, ਸਾਰੇ ਵਧੀਆ, ਚੜ੍ਹਦੀ ਕਲਾ। ਹਾਂ ਉਹ ਫਿਰ ਹੁਣ ਆਪਾਂ ਤਿਆਰ ਹੋਈਏ ਯਾਰ। ਉਹ
ਚਲੋ ਯਾਰ।
ਨਾਲ ਹੋਣੇ ਨਾ ਇਕੱਠੇ।
ਪ੍ਰੀਤ ਕਿ ਅੱਜ ਕਿਤਨਾ ਹੁਣ ਮੈਚ ਲਗਾਤਾਰ ਹੀ ਆ?
ਮੈਚ ਸਾਰਾ ਮਹੀਨਾ ਹੀ ਆ, ਅਗਲਾ ਵੀ
ਅੱਜ ਆਏ ਕਿੰਨੀ ਕਿਹੜੇ ਕਿਹੜੇ ਸਾਈ, ਕਿਹੜੇ ਕਿਹੜੇ ਪਿੰਡੋਂ ਸਾਈ ਆਈ ਅੱਜ?
ਤਿੰਨ ਮੈਚ ਆਏ ਅੱਜ, ਪਤਾ ਨਹੀਂ ਉਹ ਚੇਤਾ ਨਹੀਂ। ਇੱਕ ਤਾਂ ਮਾੜੀ ਮੈਗੀਓ ਆਏ, ਬਾਕੀ ਨਹੀਂ ਪਤਾ।
ਉਹ ਸਾਈਆਂ ਦਿੰਦੇ ਆਪਾਂ ਨੂੰ ਦੋਵੇਂ।
ਦੋਵੇਂ ਨਹੀਂ ਫੜਨੀਆਂ ਆਪਾਂ, ਇੱਕ ਦੀ ਜ਼ਿੰਮੇਵਾਰੀ ਚੁੱਕੋ। ਕੱਲ ਨੂੰ ਅਗਲੇ ਦਾ ਮੈਚ ਮਾੜਾ ਹੋਵੇ ਫਿਰ ਫਾਇਦਾ ਨਹੀਂ, ਅਗਲਾ ਬੰਦਾ ਟੀਮ ਮਾੜੀ ਉਹਨਾਂ ਨੂੰ।
ਨਹੀਂ ਨਹੀਂ, ਉਹ ਆਪਾਂ ਗਾਂ ਦੂਜੇ ਨੂੰ ਦੇ ਦਾਂਗੇ।
ਪਰ ਇੱਕ ਇਹਨੇ ਹਾਂ ਕੀਤੀ ਨਾ ਕੁਲਬੀਰ ਨੇ, ਉਹ ਪੁੱਛ ਉਹਨੂੰ।
ਓਏ ਉਹ ਕਹਿੰਦਾ ਸ਼ਾਮੀ ਤੇ ਮਾਂ ਮੈਂ ਤੂੰ ਤਾਂ ਸ਼ਾਮਾਂ ਕਿਹੜੀਆਂ ਪੈਣੀਆਂ ਇਹਦੇ।
ਤੇ ਟੋਨੀ ਨੂੰ ਪੁੱਛੋ ਫਿੱਟ ਆ?
ਉਹ ਨਹੀਂ ਗੱਲ ਇਕੱਤੀ ਨੂੰ ਫਿੱਟ ਆ?
ਟੋਨੀ ਫੇਰ ਤਾਂ ਪੂਰਾ।
ਹਾਂ, ਉਹਨੇ ਚਲਾ ਦੇ।
ਸਤਾਰਾਂ ਨੂੰ ਵੀ ਖੇਡਣਾ ਨਾ, ਉਹ ਵੀ ਮੈਚ ਤਕੜਾ।
ਹਾਂ।
ਸਤਾਰਾਂ ਨੂੰ ਵੀ ਖੇਡਣਾ ਨਾ।
ਟਾਈਮ ਆ ਮਸਤ ਕਰੀਆ ਕਾਰਜ ਆਇਆ ਹੋਇਆ ਹੈ।
ਇੱਥੇ ਹੀ ਵੜਨਾ ਵੀ।
ਆਹ ਦੁਨੀਆ ਦੇ ਟੌਪਰ ਵੱਲ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਤੇ ਆ ਗਿਆ। ਇੱਕ ਇੱਕ ਰੇਡ ਦਾ ਇਸ਼ਾਰਾ ਹੋਇਆ, ਇਹ ਇੱਕ ਰੇਡ ਆ, ਲਾਸਟ ਰੇਡ ਅੱਜ ਦੇ ਵੱਡੇ ਮੇਲੇ ਦੀ। ਕਰਮੀ ਟਰਾਈਆਂ ਕਰਦੀ ਹੈ ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਕੁਲਵੀਰ ਜੀ ਆ ਗਏ ਆ ਪਲੇਅਰ, ਬਹੁਤ ਬਹੁਤ ਧੰਨਵਾਦ ਹੈ। ਉਹ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲਾ ਇੰਗਲੈਂਡ ਦੇ ਸੀਜ਼ਨ ਵਿੱਚ ਟਾਪ ਦੇ ਜੱਫੇ ਲਾਏ ਆ। ਲਾਡੂ ਵਾਲੇ ਪ੍ਰੀਤ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ ਮੇਰੇ ਵੀਰੋ।
ਲੱਧੂ ਵਾਲਾ ਪ੍ਰੀਤ ਆ ਗਿਆ।
ਪ੍ਰੀਤ ਆ ਗਿਆ। ਬਾਪੂ ਕਹਿੰਦੇ ਸੂਬਾ ਸਿੰਘ ਡਹਿਰੀਆ ਦਾ ਪੋਤਾ ਮੇਰੇ ਵੀਰੋ। ਕੱਲ ਕਹਿੰਦੇ ਇੰਗਲੈਂਡ ਦੇ ਜਹਾਜ਼ ਤੋਂ ਉਤਰਿਆ ਤੇ ਅੱਜ ਕਹਿੰਦੇ ਪਹਿਲਾ ਮੈਚ ਥਾਨੇ ਪਿੰਡ ਵਿੱਚ ਖੇਡਣ ਦੇ ਲਈ ਆ ਗਿਆ ਹੈ। ਇੱਕ ਨਵਾਂ ਮੁੰਡਾ ਨਾਲ ਪਾਲਾ ਆਇਆ ਹੋਇਆ ਹੈ, ਦੁਨੀਆ ਦਾ ਟੌਪਰ ਵੱਲ ਵੱਡੇ ਸਟਾਰ ਪ੍ਰੀਤ ਕਾਇਮ ਆ, ਵੱਡਾ ਸਟਾਰ ਆ ਗਿਆ ਮੇਰੇ ਵੀਰੋ, ਦੁਨੀਆ ਤੇ ਦਿਲਾਂ ਤੇ ਰਾਜ ਕਰਨ ਵਾਲਾ ਹੈ।
ਬੜੇ ਚੋਟੀ ਚੋਟੀ ਦੇ ਖਿਡਾਰੀ ਗਰਾਊਂਡ ਦੇ ਵਿੱਚ ਹੈ। ਲੱਡੂ ਭਾਈ ਦੀ ਧਰਤੀ ਦਾ ਪ੍ਰੀਤ ਪਰ ਉਪਕਾਰੀ ਕਬੱਡੀ ਕਲੱਬ ਲੱਡੂ ਦੀ ਟੀਮ ਲੈ ਕੇ ਪੁੱਜਿਆ। ਵੀਰ ਕਹਿੰਦਾ ਕਿ ਮਨਦੀਪ ਲੱਡੂ ਸਾਡੀ ਟੀਮ ਨੂੰ ਵੱਡੀ ਸਪੋਰਟ ਕਰਦਾ ਹੈ। ਮਨਦੀਪ ਲੱਡੂ।
ਤਿੰਨ ਇੰਸਪੈਕਟਰ ਨੇ, ਤਿੰਨ ਅਫਸਰ ਨੇ ਮੇਰੇ ਵੀਰੋ। ਸਤਨਾਮ ਸਿੰਘ ਮੁਬਾਰਕਾਂ ਨੇ, ਦਿਲੋਂ ਧੰਨਵਾਦ ਹੈ। ਥੋੜੇ ਦਿਨਾਂ ਤੱਕ ਮੇਰੇ ਵੀਰੋ
ਆ ਜਾਫੀ ਦੇ ਜੱਫੇ ਦੇ ਕਹਿੰਦੇ ਗੁਰਹਰਸ਼ ਢਿੱਲੋਂ ਆਸਟ੍ਰੇਲੀਆ ਵੱਲੋਂ ਇੱਕ ਹਜ਼ਾਰ ਸੀ। ਦਿਓ ਜੀ ਜੱਫਾ ਲੱਗਾ।
ਇਸੇ ਜੁੜਦਾ ਹੋਇਆ ਉਧਰ ਪਾਸ਼ ਕੈਮਰਾ ਵਸਗੜ ਵਾਲਿਆ। ਆਓ ਕਹਿੰਦੇ ਮੁੰਡਾ ਕਹਿੰਦੇ ਟੌਪਰ ਖਿਡਾਰੀ ਸਾਡੀ ਖੇਡ ਕਬੱਡੀ ਦਾ ਆ ਦੀਪ ਹੈ ਮੇਰੇ ਵੀਰੋ। ਆਓ ਕਹਿੰਦੇ ਸ਼ਿਕਾਰ ਵਾਸੀਆਂ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀ ਤਿਆਰ ਬਰ ਤਿਆਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ? ਆਓ ਦੇਖਾਂਗੇ ਸਾਹਮਣੇ ਟੱਚ ਟੱਚ ਹੋਏ ਹੋਏ ਬਿੱਲੇ ਹੋਣਾ ਫਿਰ ਉਹ ਧੰਨਵਾਦ ਵੱਡੇ ਭਰਾਵਾਂ ਦਾ ਮੇਰੇ ਵੀਰੋ। ਆਓ ਉਧਰ ਥਾਂਦੇ ਵਾਲਾ ਗਿੱਲ ਫਿਰਦਾ ਵੱਡਾ ਭਰਾ ਸਾਡਾ ਆ ਲਾਡੂ।
ਚੀਜ਼ ਆਇਓ ਬੋਲੇ ਸੋਨਹਾ।
ਸਤਿ ਸ੍ਰੀ ਅਕਾਲ। ਉਧਰ ਸਾਡੇ ਤਰਸੇਮ ਸਿੰਘ ਜੀ ਦਾ ਪਿਆਰ ਹੈ ਗਣੇਸ਼ ਕੰਗ ਨਾਲ ਮਹਾਵੀਰ,
ਹਾਰੀ ਕਿਹੜੀ ਹੈ ਤੇ ਜਿੱਤੀ ਕਿਹੜੀ ਹੈ?
ਬਹੁਤ ਬਹੁਤ ਧੰਨਵਾਦ ਹੈ।
ਪੰਜਾਬ ਲੈਂਸ ਕਬੱਡੀ ਕਲੱਬ ਲਵ ਸਿੱਧੂ ਉਹਨਾਂ ਦੀ ਟੀਮ ਕਹਿੰਦੀ ਹੈ ਜਿਹਦੇ ਨੰਬਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹੈਲੋ ਹੈਲੋ ਪੰਜਾਬ ਲੈਂਸ ਕਬੱਡੀ ਕਲੱਬ। ਹੈਲੋ ਹੈਲੋ ਲੱਡੂ ਭਾਈ ਦੀ ਟੀਮ ਦੇ ਨੰਬਰ ਨੇ। ਹੈਲੋ ਲੱਡੂ ਭਾਈ ਦੀ ਟੀਮ ਦੇ ਪੁਆਇੰਟ ਨੇ ਪੱਚੀ। ਹੈਲੋ ਪੰਜਾਬ ਲੈਂਸ ਦੇ ਨੰਬਰ ਨੇ ਮੈਚ ਦਾ ਨਜ਼ਾਰਾ ਦੇਖਦੇ ਨੇ। ਸਾਢੇ ਸੈਂਤੀ ਲੱਡੂ ਭਾਈ ਦੀ ਟੀਮ ਦੇ ਨੰਬਰ ਨੇ ਪੱਚੀ। ਇਸ ਮੁਕਾਬਲੇ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੈਲੋ ਹੈਲੋ ਪੰਜਾਬ ਲੈਂਸ।